ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮਹਮ ਜੁਧ ਨਸ਼ਿਆਂ ਵਿਰੁੱਧ ਦੇ ਅਧੀਨ ਕੰਨਾ ਪੁਲਿਸ ਦੇ ਡੀਐਸਪੀ ਡੀ ਵੱਲੋਂ ਚਾਰ ਮਜੂਰਾਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਦੇ ਕਬਜ਼ੇ ਵਿੱਚੋਂ ਦੋ ਕਿਰਪਾਨਾਂ ਇੱਕ ਬੱਤੀ ਬੋਧਾ ਪਿਸਟਲ ਅਤੇ 20 ਗ੍ਰਾਮ ਹੈਰੋਨ ਬਰਾਮਦ ਕੀਤੀ ਗਈ ਅੱਜ ਡੀਐਸਪੀ ਪਾਇਲ ਸ਼੍ਰੀਦੀਪ ਕਰਾਈ ਨੇ ਕੰਨਾ ਵਿਖੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝਾ ਕੀਤੀ ਔ ਸੁਣਦੇ ਆਂ ਦੀ ਜਿਹੜੀ ਮਹਿੰਮ ਚੱਲੀ ਹੈ ਯੁੱਧ ਨਸ਼ਾ ਬਰੰਦ ਦੇ ਤਹਿਤ ਡੀਐਸਪੀ ਡੀ ਸਾਹਿਬ ਤੇ ਮੰਤਰੀ ਜੀ ਤੇ ਸੀਆਈ ਦੀ ਟੀਮ ਤੇ ਸਮੇਤ ਪੁਲਿਸ ਪਾਰਟੀ ਸੱਚ ਪਰੇਸ਼ਨ ਦੇ ਸੀਗੇ ਤਾਂ ਚਨਗੋਈਆ ਪਿੰਡ ਦੇ ਵਿੱਚ ਇਹਦੇ ਚਾਰ ਮੌਜੂਮ ਸੀਗੇ ਚਿੱਟੇ ਦੇ ਨਾਲ ਕਾਬੂ ਗਿੱਤੇਗੇ ਇਹਨਾਂ ਤੇ ਕੇਸ ਦਰਜ ਕਰਕੇ ਤੇ ਰਿਮਾਨਡ ਦੌਰਾਨ ਪੁੱਛਗਿੱਛ ਕੀਤੀ ਗਈ ਪੁੱਛਗਿੱਛ ਦੌਰਾਨ ਇਹਨਾਂ ਨੇ ਹੋਰ ਵੀ ਇੱਕ ਬੱਤੀ ਬੋਰ ਦਾ ਪਿਸਤਲ ਅਤੇ ਦੋ ਕਾਰਦੂਸ ਤੇ ਦੋ ਕੁਰਬਾਨਾ ਬਰਾਮਦ ਕਰਾਈਆਂ ਇਹ ਸਾਰੇ ਮਹਿਮ ਦੀ ਜਿਹੜੀ ਰਹਿਨਮਾਈਆ ਡੀਐਸਪੀ ਜੀ ਸਾਹ ਨੇ ਕੀਤੀ ਆ ਤੇ ਇਹਨੂੰ ਪਹਿਲਾਂ ਕਿਹਨੂੰ ਕਿਹਨੂੰ ਕਾਬੂ ਕੀਤਾ ਗਿਆ ਸੀਗੇ ਜੀ ਇਹ ਚ ਪਹਿਲਾਂ ਚਾਰ ਮੁਲਜ਼ਮ ਕਾਬੂ ਕੀਤੇ ਗਏ ਸੀ ਰਵੀ ਕੁਮਾਰ ਅਨੁਜ ਸੋਰਜ ਅਤੇ ਜਗਜੀਤ ਸਿੰਘ ਜਿਹਦਾ ਜਗਜੀਤ ਸਿੰਘ ਆ ਇਹ ਇਹਨਾਂ ਦਾ ਮੇਨ ਸਰਗਰਨਾ ਆ ਜਿਹਦੇ ਤੇ ਪਹਿਲਾਂ ਵੀ ਸੱਤ ਕੇਸ ਦਰਜ ਨੇ ਜਿਨ੍ਹਾਂ ਚ ਇੱਕ ਐਨਟੀਬੀਐਸ ਦਾ ਲੜਾਈ ਝਗੜੇ ਦੇ ਅਦੇ 420 ਦੇ ਮਕਦਮੇ ਦਰਜਾ ਇਹਨਾਂ ਦਾ ਰਵੀ ਕੁਮਾਰ ਜਿਹਦੇ ਕੋਲ ਹੁਣ ਪਿਸਤਲ ਤੇ ਕਾਰਤੂਸ ਬਰਾਮਦ ਕੀਤੇ ਗਏ ਨੇ ਇਹਦੇ ਤੇ ਆਲਰੇਡੀ 11 ਮਕਦਮੇ ਦਰਜ ਨੇ ਤੇ ਬਾਕੀ ਦੋ ਮੁਲਜ਼ਮਾ ਦੇਵੇ ਇੱਕ ਇੱਕ ਦੋ ਦੋ ਮਕਦਮੇ ਦਰਜ ਨੇ ਇਹ ਪੂਰਾ ਗਰੋਅ ਆ ਜਿਹੜਾ ਇਲਾਕੇ ਦੇ ਵਿੱਚੋਂ ਆਪਰੇਟ ਕਰਦਾ ਸੀ ਇਹ ਨਸ਼ੇ ਦੀ ਸਪਲਾਈ ਵੀ ਕਰਦਾ ਸੀ ਤੇ ਅਸਲੇ ਦੀ ਸਪਲਾਈ ਕਰਦਾ ਸੀ ਇਹਨਾਂ ਨੂੰ ਰੰਗੇ ਹੱਥੀ ਗ੍ਰਫਤਾਰ ਕੀਤਾ ਗਿਆ ਕਿੰਨਾ ਕੋਈ ਚਿੱਟਾ ਫੜਿਆਗਾ ਇਹ 20 ਗ੍ਰਾਮ ਚਿੱਟਾ ਜੀ ਤੇ ਇਹਨਾਂ ਚ ਸਰਪੰਚ ਵੀ ਸਰੇ ਹੈ ਜੀ ਕੋਈ ਇਹ ਸਾਬਕਾ ਸਰਪੰਚ ਆ ਜੀ ਜਗਜੀਤ ਸਿੰਘ ਉਰਫ ਜੱਗੀ ਚੰਗੋਈਆ ਖੁਰ ਤੋਂ ਕਿਹੜੀ ਪਾਰਟੀ ਦੇ ਨੇ ਜੀ ਇਸ ਕਾਲੀਦਾਨ ਨਾਲ ਸੰਬੰਧ ਸੀਗੇ ਪਹਿਲਾਂ ਹੀ ਤੇ ਹੁਣ ਇਹਨਾਂ ਨੂੰ ਅਰੈਸਟ ਹੋ ਗਈ ਜੀ ਸਰਪੰਚ ਤੇ ਰਹਿੰਦੀਆਂ ਬਾਕੀ ਅਰੈਸਟ ਹੋ ਗਏ ਨੇ ਮੁੰਜਮ ਸਾਰੇ ਤੇ ਅਗਲੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਅਸਲ ਅਗਲੀ ਕਾਰਵਾਈ ਇਹ ਜੀ ਸਰਪੰਚ ਨੂੰ ਅਰੈਸਟ ਕਰਨ ਵਾਸਤੇ ਸਾਬਕਾ ਸਰਪੰਚ ਨੂੰ ਪੁਲਿਸ ਪਾਰਟੀਆਂ ਬਣਾਈਆਂ ਗਈਆਂ ਨੇ ਤੇ ਰੇਡ ਕਰਦੇ ਉਹਨਾਂ ਦੇ ਟਿਕਾਣੇ ਤੇ ਤੇ ਜਿੱਥੇ-ਇਥੇ ਹੋਣ ਦੀ ਸੰਭਾਵਨਾ ਉਹ ਛੇਤੀ ਦਸ ਕਰਕੇ ਬਿਹਾਈਂਡ ਦਾ ਵਾਰਸ ਭੇਜੇ ਜਾਵੇ ਤੇ ਸਰਪੰਚ ਤੇ ਵੀ ਪਹਿਲਾਂ ਮਾਮਲੇ ਦਰਜ ਨੇ ਸਰਪੰਚ ਦੇ ਸੱਤ ਮਾਮਲੇ ਦਰਜ ਨੇ ਜੀ ਮੁਕੱਦਮਾ ਨੰਬਰ 130 ਮੁਕੱਦਮਾ ਨੰਬਰ 32 ਇਹ ਅਲੱਗ-ਅਲੱਗ ਲੜਾਈ ਝਗੜੇ ਦੇ ਇੱਕ ਨਸ਼ੇ ਦਾ ਐਨਡੀਪੀਐਸ ਦਾ ਵੀ ਹੈਗਾ ਇੱਕ ਮੁਕੱਦਮਾ ਇੱਕ 420 ਦਾ ਮੁਕੱਦਮਾ ਟੋਟਲ ਸੱਤ ਮੁਕੱਦਮੇ ਆ ਤੇ ਉਹਨਾਂ ਦੇ ਪਰਿਵਾਰਕ ਤਾਂ ਕਹਿੰਦੇ ਜੀ ਵੀ ਕੋਈ ਇਹ ਹੈ ਜੀ ਚੀਜ਼ ਇਨਵੋਲਵ ਨਹੀਂ ਹੈ ਸੌਖਾ ਕਰਨ ਨੂੰ ਤਿਆਰ ਹੈ ਜੀ ਨਹੀਂ ਦੇਖੋ ਮੇਰੇ ਕੋਲ ਸਾਰਾ ਥਾਣੇ ਦਾ ਰਿਕਾਰਡ ਆ ਤੁਸੀਂ ਦੇਖ ਸਕਦੇ ਹੋ ਆ ਸੱਤ ਮੁਕੱਦਮੇ ਦੇ ਜਿਹੜੇ ਇਹਨਾਂ ਦੇ ਉੱਪਰ ਦਰਜ ਨੇ ਜਿਹੜਾ ਉੱਪਰ ਮੇਨ ਰਵੀ ਆ ਉਹਦੇ ਉੱਪਰ 11 ਮੁਕੱਦਮੇ ਨੇ ਇਹ ਸਾਰਾ ਥਾਣੇਦਾਰ ਰਿਕਾਰਡ ਆ ਤੇ ਇਹ ਬਿਲਕੁਲ ਮਤਲਬ ਜਿਵੇਂ ਤੁਹਾਨੂੰ ਪਤਾ ਹੀ ਆ ਥਾਣੇਦਾਰ ਰਿਕਾਰਡ ਬੜੀ ਝੂਠੀ ਹੁੰਦੀ ਆ ਤੇ ਇਸੇ ਤੱਥਾਂ ਦੇ ਆਧਾਰ ਦੇ ਉੱਪਰ ਮੈਂ ਤੁਹਾਡੇ ਨਾਲ ਗੱਲ ਕਰਾਂਗਾ